ਮੈਂ ਇਹ ਪੁੱਛਣਾ ਚਾਹੁੰਦਾ ਕਿ ਜਿਹੜਾ ਅਸੀਂ ਸੀਚੇਵਾਲ ਸਾਹਿਬ ਦਾ ਨਾਂ ਲੈਂਦੇ ਹਾਂ, ਇਹ ਕੋਈ ਇੰਜੀਨੀਅਰ ਨੇ ਜੀ? ਤਾਂ why do you name Seechewal who is neither, ਮੇਰਾ ਮਤਲਬ ਕੋਈ ਟ੍ਰੇਨਡ ਨਹੀਂ, ਕੋਈ ਇੰਜੀਨੀਅਰ ਨਹੀਂ, ਸੀਚੇਵਾਲ ਦਾ ਨਾਮ ਦੇ ਦਿੱਤਾ ਹੈ। ਉਹ ਤੇ ਠੇਕੇਦਾਰ ਨੇ ਸੀਚੇਵਾਲ ਸਾਹਿਬ। ਜਿਹੜਾ ਸੀਚੇਵਾਲ ਸਾਹਿਬ ਨੇ, ਉਹ ਤੇ ਖੁਦ ਠੇਕੇ ਨੇ। ਉਹ ਤਾਂ ਕਹਿੰਦੇ ਮੇਰੇ ਕੋਲ ਪਾਈਪਾਂ ਦਿਓ, ਮੇਰੇ ਕੋਲ ਮਟੀਰੀਅਲ ਲਓ, ਮੈਂ ਬਣਾ ਕੇ ਦੇਣਾ। Totally failed. Let us to one particular party, ਉਹਨੂੰ ਆਪਾਂ ਉਹਨੂੰ ਇੱਕ ਵਾਰ ਸੀਚੇਵਾਲ ਨੂੰ, ਸਾਰੇ ਪਿੰਡਾਂ ਵਿੱਚ ਫੇਲ ਹੋਇਆ ਪ੍ਰੋਜੈਕਟ ਉਹ ਥਾਪਰ।
ਅਸੀਂ ਡੇਅਰੀਆਂ ਦੇ ਉੱਤੇ ਕੰਮ ਕਰ ਰਹੇ ਹਾਂ, ਉਹਦੀ ਸਫਾਈ ਕਰ ਰਹੇ ਹਾਂ। ਅਸੀਂ ਤਾਂ ਉੱਥੇ ਕਰ ਰਹੇ ਹਾਂ, ਘਾਟ ਬਣਾਏ। ਅਸੀਂ ਤਾਂ ਜਿੱਥੇ ਉਹ ਕਹੇ, ਅਸੀਂ ਤਾਂ ਕਹਿ ਹੀ ਨਹੀਂ ਰਹੇ, ਦਾਅਵਾ ਨਹੀਂ ਕਰ ਰਹੇ। ਜਦੋਂ ਅਸੀਂ ਦਾਅਵਾ ਕਰਾਂਗੇ, ਫਿਰ ਇਹ ਕਹਿ ਸਕਦੇ ਹਾਂ। ਜਿੰਨੀ ਵਾਰੀ ਲੋਕ ਦਾਅਵਾ ਕਰਦੇ ਆ ਜਾਣ ਇੱਥੇ, ਜਦੋਂ ਮਰਜ਼ੀ ਦੇਖ ਲੈਣ ਪਾਣੀ ਸਾਫ਼ ਹੈ ਕਿ ਨਹੀਂ। ਹਾਂ, ਉਹਦੇ
ਜੀ ਬਾਜਵਾ ਸਾਹਿਬ, ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ।
ਸਰ, ਇੱਕ ਮੈਂ ਇਹ ਪੁੱਛਣਾ ਚਾਹੁੰਦਾ ਕਿ ਜਿਹੜਾ ਅਸੀਂ ਸੀਚੇਵਾਲ ਸਾਹਿਬ ਦਾ ਨਾਂ ਲੈਂਦੇ ਹਾਂ, ਇਹ ਕੋਈ ਇੰਜੀਨੀਅਰ ਨੇ ਜੀ? ਮੈਨੂੰ ਕਾਈਂਡਲੀ ਕਿਰਪਾ ਕਰਕੇ ਦੱਸੋ। You have a Thapar Engineering Institute which is world famous. ਤੁਹਾਡੇ ਕੋਲ ਪੈਕ ਹੈ, ਅਸੀਂ ਪੈਕ ਦੇ ਚੰਡੀਗੜ੍ਹ ਯੂਨੀਵਰਸਿਟੀ ਹੈ ਤਗੜੀ, ਤੁਹਾਡੇ ਕੋਲ ਥਾਪਰ ਹੈ। Who is Seechewal? ਤੁਸੀਂ ਉਹ and it is a failed ਜਿੱਥੇ ਜਿੱਥੇ ਵੀ ਪਿੰਡਾਂ ਵਿੱਚ ਸਾਡੇ ਸਾਰੇ ਪੰਜਾਬ, ਐਂਡ ਆਲਰੇਡੀ ਗਵਰਨਮੈਂਟ the committee ਜਿਹੜੀ 21 ਦੀ, ਉਹਨਾਂ ਨੇ ਇੱਥੇ ਬਕਾਇਦਾ ਤੌਰ ਕਿਹਾ ਸੀ। ਤਾਂ why do you name Seechewal who is neither, ਮੇਰਾ ਮਤਲਬ ਕੋਈ ਟ੍ਰੇਨਡ ਨਹੀਂ, ਕੋਈ ਇੰਜੀਨੀਅਰ ਨਹੀਂ, ਸੀਚੇਵਾਲ ਦਾ ਨਾਮ ਦੇ ਦਿੱਤਾ ਹੈ। ਉਹ ਤੇ ਠੇਕੇਦਾਰ ਨੇ ਸੀਚੇਵਾਲ ਸਾਹਿਬ। ਠੀਕ, ਜਿਹੜਾ ਸੀਚੇਵਾਲ ਸਾਹਿਬ ਨੇ, ਉਹ ਤੇ ਖੁਦ ਠੇਕੇ ਨੇ। ਉਹ ਤਾਂ ਕਹਿੰਦੇ ਮੇਰੇ ਕੋਲ ਪਾਈਪਾਂ ਦਿਓ, ਮੇਰੇ ਕੋਲ ਮਟੀਰੀਅਲ ਲਓ, ਮੈਂ ਬਣਾ ਕੇ ਦੇਣਾ। Totally failed. Let us not fool the people of Punjab, sir. Only because he belongs to one particular party, ਉਹਨੂੰ ਆਪਾਂ ਉਹਨੂੰ ਇੱਕ ਵਾਰ ਸੀਚੇਵਾਲ ਨੂੰ, ਸਾਰੇ ਪਿੰਡਾਂ ਵਿੱਚ ਫੇਲ ਹੋਇਆ ਪ੍ਰੋਜੈਕਟ ਉਹ ਥਾਪਰ ਕੋਲੋਂ ਕਰਾਓ, ਪੈਕ ਕੋਲੋਂ ਕਰਾਓ, ਕਿਸੇ ਪੜ੍ਹੇ ਲਿਖੇ ਇੰਸਟੀਚਿਊਟ ਕੋਲੋਂ ਕਰਾਓ ਜੀ।
ਠੀਕ ਹੈ, ਠੀਕ।
ਉਹ ਤੁਸੀਂ ਮੈਨੂੰ ਜਿਸ ਬੰਦਾ ਪਤਾ ਨਹੀਂ, ਉਹ ਮੈਨੂੰ ਇਹ ਵੀ ਨਹੀਂ ਪਤਾ ਕਿ ਉਹਨਾਂ ਦੀ, ਚਲੋ, I should not say much. ਸੋ ਗੱਲ ਇਹ ਹੈ ਕਿ ਇੱਕ ਸੀਚੇਵਾਲ ਮਾਡਲ ਬਣਾ ਕੱਢਿਆ ਨਾ ਉਸ
ਤੁਸੀਂ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਕੋਈ ਬਾਤ ਜੀ।
ਇੱਕ ਮਿੰਟ ਜੀ।
ਇਹ ਮਿਨਿਸਟਰ ਖੁਦ ਬਿਮਾਰ ਹੋ ਗਿਆ ਪਾਣੀ ਪੀ ਕੇ, ਉੱਥੇ ਸਿੱਧਾ ਅਪੋਲੋ ਹਸਪੀਟਲ ਤੁਰ ਗਿਆ। ਕੀ ਬਿਮਾਰੀ ਤਾਂ ਤੁਹਾਨੂੰ ਮੰਗਣੀ ਚਾਹੀਦੀ, ਹੈਲਥ ਮਿਨਿਸਟਰ ਨੂੰ ਮੰਗਣੀ ਚਾਹੀਦੀ ਹੈ। You should have told him not to go there. Straight from Seechewal's, ਜਿੱਥੇ ਉਹਨਾਂ ਬੁੱਕ ਪਾਣੀ ਦਾ ਪੀਤਾ, ਸਿੱਧਾ 4 ਦਿਨ ਅਪੋਲੋ ਹਸਪੀਟਲ ਚ ਰਹੇ।
ਮੈਂ ਤੇ ਆਪ ਹੈਰਾਨ ਹਾਂ ਤੁਹਾਡੇ ਤੇ। Why are you trying to
ਦੇਖੋ, I am not, ਮੈਂ ਪਰਸਨਲੀ ਪਾਰਟੀ ਨਹੀਂ ਬਣਾਉਣਾ Please, please.
It is a Thapar model. Let us not confuse the people of Punjab.
Please. ਬੈਠੋ, ਬੈਠੋ।
ਐਂਡ ਇਹ ਜਿਹੜੀ ਪੌਂਡਸ ਦੀ ਗੱਲ ਹੈ, ਛੱਪੜਾਂ ਦੀ ਗੱਲ ਹੈ, ਬਹੁਤ ਇੰਪੋਰਟੈਂਟ ਗੱਲ ਹੈ ਜੀ। ਤੁਸੀਂ ਕਿਉਂਕਿ ਐਮਪੀ ਤੁਹਾਡੀ ਪਾਰਟੀ ਚੋਂ ਬਣ ਗਿਆ, ਤੁਸੀਂ ਉਹਨੂੰ ਪ੍ਰਮੋਟ ਕਰਨਾ ਸ਼ੁਰੂ ਕਰਤਾ ਯਾਰ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਪਲੀਜ਼ ਬੈਠੋ।
ਵਾਹਿਗੁਰੂ ਦਾ ਨਾਮ ਲਓ ਨਾ, ਐਵੇਂ ਨਾ ਬਿਮਾਰ ਸਾਰੇ ਪੰਜਾਬ ਨੂੰ ਕਰਾ ਦਿਓ।
ਬੈਠੋ, ਬੈਠੋ, ਬੈਠੋ।
ਟੋਹਾਣਾ ਕਿ ਜਿੰਨਾ ਚਿਰ ਕਿਸੇ ਚੀਜ਼ ਦੀ ਸਮਝ ਨਾ ਹੋਵੇ, ਕਹਿੰਦੇ ਪਹਿਲਾਂ ਤੋਲੋ ਫਿਰ ਬੋਲੋ। ਉਹਨਾਂ ਨੂੰ ਜੇ ਕੋਈ ਸੀਚੇਵਾਲ ਮਾਡਲ ਤੇ ਇਤਰਾਜ਼ ਸੀਗਾ, ਉਹ ਸਾਨੂੰ ਮਿਲ ਲੈਂਦੇ, ਉਹਦੇ ਬਾਰੇ ਜਿਹੜੀਆਂ ਕਮੀਆਂ ਸੀਗੀਆਂ ਉਹ ਦੱਸ ਦਿੰਦੇ, ਬਾਬਾ ਜੀ ਆਹ ਸਾਡੇ ਪਿੰਡ ਦੇ ਵਿੱਚ ਸੀਵਰੇਜ ਤੁਸੀਂ ਪਾਇਆ ਜਾਂ ਟ੍ਰੀਟਮੈਂਟ ਪਲਾਂਟ ਲਾਇਆ, ਉਹਦੇ ਵਿੱਚ ਆਹ ਕਮੀਆਂ, ਅਸੀਂ ਵੀ ਦੇਖ ਲੈਂਦੇ। ਪਰ ਜਿਹੜਾ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਬੋਲਿਆ, ਉਹਦਾ ਜਿਹੜਾ ਹੈਗਾ ਕਹਿੰਦੇ ਨਾ ਕਿ ਜੈਸੀ ਦ੍ਰਿਸ਼ਟੀ ਤੈਸੀ ਸ੍ਰਿਸ਼ਟੀ, ਜਿਹੋ ਜਿਹੀ ਸਾਡੀ ਆਪਣੀ ਸੋਚ ਹੋਵੇ ਸਾਨੂੰ ਉਹੋ ਜਿਹੇ ਦੂਸਰੇ ਵੀ ਦਿਖਦੇ ਆ। ਤੇ ਜੈਸੀ ਨਜ਼ਰ ਤੈਸਾ ਨਜ਼ਾਰਾ, ਜਦੋਂ ਸਾਡੀ ਨਜ਼ਰ ਹੀ ਉਹੋ ਜਿਹੀ ਹੈ ਸਾਨੂੰ ਕੋਈ ਚੰਗਾ ਦਿਖਦਾ ਹੀ ਨਹੀਂ। ਤੇ ਉਹਦਾ ਜਿਹੜੇ ਹਾਲਾਤ ਉਹਨਾਂ ਨੇ ਆਪਣੇ ਦੱਸ ਦਿੱਤੇ, ਪਰ ਅਸੀਂ ਤੁਹਾਨੂੰ ਇਹ ਦੱਸਣਾ ਚਾਹੁੰਦੇ ਹਾਂ ਕਿ ਜਿਹੜਾ ਸੀਚੇਵਾਲ ਮਾਡਲ ਆ, 1999 ਦੇ ਵਿੱਚ ਅਸੀਂ ਆਪਣੇ ਪਿੰਡ ਦੇ ਵਿੱਚ ਉਸ ਵੇਲੇ ਰਸਤੇ ਬਣਾਉਂਦੇ ਸੀ ਅਸੀਂ, ਤੇ ਸਾਡੇ ਕੋਲ ਪਿੰਡ ਵਾਲੇ ਜਿਹੜੇ ਹੈਗੇ ਆ ਇਕੱਠੇ ਹੋ ਕੇ ਕਹਿੰਦੇ, ਬਾਬਾ ਜੀ ਤੁਸੀਂ ਇੰਨੇ ਰਸਤੇ ਬਣਾ ਦਿੱਤੇ ਆ, ਪਿੰਡ ਦੇ ਵਿੱਚ ਜਦੋਂ ਬਾਰਿਸ਼ ਆਉਂਦੀ ਹੈ ਪਾਣੀ ਗਲੀਆਂ 'ਚ ਖੜ੍ਹ ਜਾਂਦਾ, ਜਾਂ ਤਾਂ ਕੋਠਿਓਂ ਕੋਠੀ ਆਉਣਾ ਪੈਂਦਾ, ਗੰਦਾ ਪਾਣੀ ਸਾਡੇ ਘਰਾਂ 'ਚ ਆ ਜਾਂਦਾ। ਤੇ ਉਸ ਵੇਲੇ ਅਸੀਂ ਪਿੰਡ ਦੇ ਸੈਂਟਰ ਵਿੱਚ ਛੱਪੜ ਸੀਗਾ, ਜਿੱਥੇ ਹੁਣ ਪੰਚਾਇਤ ਘਰ ਬਣਿਆ, ਕਮਿਊਨਿਟੀ ਸੈਂਟਰ ਬਣਿਆ ਹੋਇਆ, ਕਿਚਨ ਬਣੀ ਹੋਈ, ਲਾਇਬ੍ਰੇਰੀ ਬਣੀ ਹੋਈ ਹੈ। ਤੇ ਇੱਥੋਂ ਪਾਣੀ ਅਸੀਂ ਲਿਜਾ ਕੇ ਪਿੰਡ ਦੇ ਚੜ੍ਹਦੇ ਪਾਸੇ ਜਿਹੜਾ ਸੀਗਾ ਪਿੰਡ ਦਾ ਛੱਪੜ ਸੀ, ਉੱਥੇ ਲੈ ਕੇ ਗਏ। ਉੱਥੇ ਜਿਹੜਾ ਸਿਸਟਮ ਉਹ ਬਣਾਇਆ, ਸੀਚੇਵਾਲ ਸਾਡੇ ਪਿੰਡ ਦਾ ਨਾਮ ਹੈ, ਇਸੇ ਕਰਕੇ ਉਹ ਸੀਚੇਵਾਲ ਦੇ ਵਿੱਚ ਜਿਹੜਾ ਮਾਡਲ ਸਥਾਪਿਤ ਆ 1999 ਚ, ਉਹਦਾ ਨਾਮ ਸੀਚੇਵਾਲ ਮਾਡਲ ਆ। ਤਿੰਨ ਖੂਹ ਬਣਾਏ ਗਏ। ਤਿੰਨਾਂ ਖੂਹਾਂ ਦੇ ਵਿੱਚ ਜਿਹੜੀ ਪਹਿਲੇ ਖੂਹ ਦੇ ਵਿੱਚ ਸੋਲਿਡ ਵੇਸਟ ਵਸ ਜਾਂਦੀ ਹੈ, ਦੂਸਰੇ ਦੇ ਵਿੱਚ ਤੈਰਨ ਵਾਲੀ ਚੀਜ਼ ਜਿਹਨੂੰ ਧੁੰਦਿਆਈ ਕਹਿ ਦਿੰਦੇ ਆ, ਜਾਂ ਜਿਹੜੀ ਹੈਗੀ ਹੈ ਕੋਈ ਵੀ ਵਿੱਚ ਕਾਗਜ਼ ਕੁਛ ਚੀਜ਼ ਆ ਜਾਂਦੀ ਹੈ ਤੇ ਗਰੀਸ ਆ ਜਾਂਦੀ ਹੈ, ਉਹ ਦੂਸਰੇ ਖੂਹ 'ਚ ਚਲ ਜਾਂਦੀ ਹੈ। ਤੀਸਰੇ ਦੇ ਵਿੱਚ ਹੋ ਕੇ ਪਾਣੀ ਜਿਹੜਾ ਹੈਗਾ ਉਹ ਜਿਹੜਾ ਅੱਗੇ ਜਾ ਕੇ ਉਹਦੇ ਵਿੱਚ ਜਿਹੜਾ ਪੌਂਡ 'ਚ ਚਲ ਜਾਂਦਾ। ਜਦੋਂ ਸੂਰਜ ਦੀਆਂ ਕਿਰਨਾਂ ਪੈਂਦੀਆਂ ਨੇ, ਔਰਬਿਤ ਕਿਰਿਆ ਕਹਿੰਦੇ, 7 ਦਿਨਾਂ ਦੇ ਵਿੱਚ ਬੈਕਟੀਰੀਆ ਆਪਣੇ ਆਪ ਪੈਦਾ ਹੋ ਜਾਂਦਾ। ਜਿਹੜਾ ਬੈਕਟੀਰੀਆ ਵਾ ਉਹ ਗੰਦਗੀ ਨੂੰ ਖਾ ਲੈਂਦਾ, ਉਹਦੀ BOD, COD, TDS, ਉਹ ਪੈਰਾਮੀਟਰ ਜਿਹੜੇ ਹੈਗੇ ਆ ਉਹ ਖੇਤੀ ਦੇ ਲਾਉਣ ਯੋਗ ਹੋ ਜਾਂਦੇ ਆ, ਪਾਣੀ ਖੇਤੀ ਲਾਉਣ ਯੋਗ ਹੋ ਜਾਂਦਾ। 1999 ਚ ਸੀਚੇਵਾਲ ਦੇ ਵਿੱਚ ਜਿਹੜਾ ਹੈ, ਪਹਿਲਾਂ ਅਸੀਂ ਇੰਜਣ ਦੇ ਨਾਲ ਪਾਣੀ ਲਾਉਂਦੇ ਸੀ, ਫਿਰ ਮੋਟਰ ਲਾਤੀ। ਹੁਣ ਇਹ ਸੀਚੇਵਾਲ ਮਾਡਲ ਜਿਹੜਾ ਹੈਗਾ 26 ਸਾਲ ਤੋਂ ਸਾਡੇ ਪਿੰਡ ਵਿੱਚ ਸਕਸੈਸਫੁਲ ਚੱਲ ਰਿਹਾ। ਪਵਿੱਤਰ ਵੇਈਂ ਦੇ ਉੱਤੇ ਵੀ ਇਹ ਸੀਚੇਵਾਲ ਮਾਡਲ ਹੀ ਤੇ 45 ਕੁ ਪਿੰਡਾਂ ਦਾ ਪਾਣੀ ਦਿੰਦਾ ਸੀ। ਉਹ ਸੀਚੇਵਾਲ ਮਾਡਲ ਰਾਹੀਂ ਜਿਹੜਾ ਹੈ ਉਹ ਜਿਹੜਾ ਪਾਣੀ ਟਰੀਟ ਕਰਕੇ ਖੇਤੀ ਨੂੰ ਲਾਉਣਾ ਸ਼ੁਰੂ ਕੀਤਾ। ਜਿੱਥੇ ਜਿੱਥੇ NRI ਵੀਰਾਂ ਨੇ, ਖਾਸ ਕਰਕੇ ਜਿਹੜੇ ਸੀਚੇਵਾਲ ਮਾਡਲ ਆ, NRI ਵੀਰਾਂ ਨੇ ਜਿਹੜਾ ਹੈਗਾ ਬਹੁਤ ਪਿੰਡਾਂ ਦੇ ਵਿੱਚ ਅਪਣਾਇਆ, ਕਿਉਂਕਿ ਉਹ ਜਿਹੜੇ ਪੈਸੇ ਜਿਹੜੇ ਹੈ ਸਾਰੇ NRI ਵੀਰਾਂ ਨੇ ਲੱਗੇ ਆ। ਜਿਹੜਾ ਇਹ ਫੇਲ ਮਾਡਲ ਦੀ ਗੱਲ ਕਰਦੇ ਆ, ਉਹ ਮਾਡਲ ਹੈ ਥਾਪਰ ਮਾਡਲ ਫੇਲ ਹੋਇਆ। 2017 ਦੇ ਵਿੱਚ ਜਦੋਂ ਸ਼ਾਹਕੋਟ ਦੇ ਵਿੱਚ ਜ਼ਿਮਨੀ ਚੋਣ ਸੀ, ਉਸ ਵੇਲੇ ਤ੍ਰਿਪਤ ਬਾਜਵਾ ਉਸ ਵੇਲੇ ਦੇ ਪੰਚਾਇਤ ਮੰਤਰੀ ਸੀ, ਉਹ ਸੀਚੇਵਾਲ ਵੀ ਆਏ। ਉਹਨਾਂ ਨੇ ਹਰੀਪੁਰ ਦੇਖਿਆ, ਉੱਥੇ ਨਵਾਂ ਬਣਿਆ ਹੋਇਆ ਸੀਚੇਵਾਲ ਮਾਡਲ ਸੀ। ਉਹਨਾਂ ਨੇ ਉਹਨਾਂ ਨੂੰ ਕਾਫੀ ਪ੍ਰਮੋਟ ਵੀ ਕੀਤਾ, ਉਹਨਾਂ ਦੀ ਵੀਡੀਓ ਤੁਸੀਂ ਦੇਖ ਸਕਦੇ ਹੋ। ਫਿਰ ਉਹਨੇ ਸੋਚਿਆ ਵੀ ਆਪਾਂ ਸੀਚੇਵਾਲ ਮਾਡਲ ਨੂੰ ਸਾਰੇ ਪੰਜਾਬ 'ਚ ਲਾਗੂ ਕਰੀਏ। ਉਹਦੇ ਵਾਸਤੇ ਫਿਰ ਕਈਆਂ ਨੂੰ, ਕੋਈ ਬੰਦੇ ਵਿੱਚ ਹੁੰਦੇ ਆ, ਉਹਨਾਂ ਨੂੰ ਸੀਚੇਵਾਲ ਨਾਂ ਦੇ ਨਾਲ ਅਲਰਜੀ ਹੋ ਗਈ। ਫਿਰ ਉਹਨਾਂ ਨੇ ਕਿਹਾ ਵੀ ਚਲੋ ਥਾਪਰ ਯੂਨੀਵਰਸਿਟੀ ਨੂੰ ਕਹਿੰਦੇ ਆ। ਥਾਪਰ ਯੂਨੀਵਰਸਿਟੀ ਨੂੰ ਕਿਹਾ, ਉਹ ਸਾਡੇ ਕੋਲ ਆਏ, ਉਹਨਾਂ ਦੇ ਮਾਹਰ ਕਹਿੰਦੇ, ਬਾਬਾ ਜੀ, ਅੱਜ ਇਹ ਸੀਚੇਵਾਲ ਮਾਡਲ ਹੈ, ਇਹਨੂੰ ਜੇ ਅਸੀਂ ਅਪਣਾ ਲਈਏ ਤਾਂ ਤੁਹਾਨੂੰ ਕੋਈ ਇਤਰਾਜ਼ ਤਾਂ ਨਹੀਂ? ਇਹ ਕਿਹਾ ਸਾਨੂੰ ਕੋਈ ਇਤਰਾਜ਼ ਨਹੀਂ, ਸਾਡੇ ਪਿੰਡਾਂ ਦੇ ਵਿੱਚੋਂ ਗੰਦਗੀ ਨਿਕਲਣੀ ਚਾਹੀਦੀ ਹੈ, ਬਦਬੂ ਖਤਮ ਹੋਣੀ ਚਾਹੀਦੀ ਹੈ, ਪਾਣੀ ਟਰੀਟ ਹੋ ਕੇ ਖੇਤੀ ਨੂੰ ਲੱਗੇ, ਅਸੀਂ ਖੁਸ਼ ਹਾਂ। ਉਹਨਾਂ ਨੇ ਸਾਡੇ ਕੋਲ ਲਿਖਵਾਇਆ ਵੀ ਵੀ ਸਾਨੂੰ ਕੋਈ ਇਤਰਾਜ਼ ਨਹੀਂ, ਅਸੀਂ ਲਿਖ ਕੇ ਵੀ ਦੇ ਦਿੱਤਾ ਕਿ ਸਾਨੂੰ ਕੋਈ ਇਤਰਾਜ਼ ਨਹੀਂ। ਜਿਹੜਾ ਸੀਚੇਵਾਲ ਮਾਡਲ ਹੈ, ਉਹ ਥਾਪਰ ਮਾਡਲ ਆ। ਉਹਨਾਂ ਨੇ ਉਹ ਨਾਂ ਬਦਲਿਆ, ਪਰ ਇਹਨਾਂ ਨੇ ਸੀਚੇਵਾਲ ਨਹੀਂ ਬਣਾਇਆ, ਇਹਨਾਂ ਨੇ ਥਾਪਰ ਬਣਾਇਆ। ਇਹਨਾਂ ਨੇ ਬਹੁਤ ਪੈਸਾ ਜਿਹੜਾ ਹੈਗਾ ਵਿਭਾਗ ਤੋਂ ਦਿੱਤਾ, ਜਿੱਥੇ ਜਿੱਥੇ ਬਣਾਇਆ ਉਹ ਸਾਡੇ ਕੋਲ ਵੀ ਉਹਦੀਆਂ ਕੰਪਲੇਂਟਾਂ ਆਈਆਂ। ਬੀਬੀ ਭਰਾ ਜੋ ਸਾਨੂੰ ਲੈ ਕੇ ਗਈ, ਪੰਜਾਂ ਚੌਂ ਪਿੰਡਾਂ ਦੇ ਵਿੱਚ ਦਿਖਾ ਲਿਆ, ਕਿਉਂਕਿ ਜਿਹੜਾ ਇਹਨਾਂ ਨੇ ਮਾਡਲ ਬਣਾਇਆ, ਇਹਨਾਂ ਦੀ ਪ੍ਰੈਜੈਂਟੇਸ਼ਨ ਸੀ ਪਟਿਆਲਾ ਵਿਖੇ, ਉੱਥੇ MB ਦੇ ਚੇਅਰਮੈਨ ਵੀ ਆਏ ਸੀ। ਜਦੋਂ ਇਹਨਾਂ ਨੇ ਅਸੀਂ ਪ੍ਰਦਰਸ਼ਨੀ ਵੇਖੀ, ਉਹਦੇ ਵਿੱਚ ਇਹਨਾਂ ਦੇ ਕਨੈਕਸ਼ਨ ਗਲਤ ਸੀਗੇ, ਉਲਟ ਸੀਗੇ ਕਨੈਕਸ਼ਨ। ਇਹ ਤੁਹਾਡਾ ਪੁੱਠਾ ਬਣਾਇਆ ਹੋਇਆ, ਕਹਿੰਦੇ ਜੀ ਅਸੀਂ ਇਦਾਂ ਦਾ ਬਣਾਉਂਦੇ। ਫਿਰ ਉਹਨੂੰ ਇਹਨਾਂ ਨੇ ਇੰਪਲੀਮੈਂਟ ਕੀਤਾ, ਜਿਹੜਾ ਬਣਾਇਆ ਮਾਡਲ ਹੀ ਪੁੱਠਾ ਬਣਾਇਆ। ਜਿਹੜੇ ਇਹਨਾਂ ਕੋਲ ਜਿਹੜੀ ਜਿਵੇਂ ਨਕਲ ਆ, ਉਹ ਵੀ ਅਕਲ ਨਾਲ ਵੱਜਦੀ ਹੈ। ਸੋ ਇਹਨਾਂ ਦਾ ਥਾਪਰ ਮਾਡਲ ਫੇਲ ਆ, ਇਹਦੀ ਇਨਕੁਆਇਰੀ ਕਰਾਉਣ। ਜਿਨ੍ਹਾਂ ਪਿੰਡਾਂ ਵਿੱਚ ਪੈਸਾ ਲੱਗ ਕੇ ਇਹਨਾਂ ਨੇ ਬਰਬਾਦ ਕੀਤਾ, ਇਹਦੇ ਜ਼ਿੰਮੇਵਾਰ ਉਹ ਆ ਜਿਨ੍ਹਾਂ ਨੇ ਪੈਸੇ ਦੇ ਕੇ ਪਿੰਡਾਂ ਦੇ ਜਿਹੜਾ ਹੈ ਬਰਬਾਦ ਕੀਤਾ। ਜਿੱਥੇ ਸੀਚੇਵਾਲ ਮਾਡਲ ਬਣਿਆ, ਅਸੀਂ ਜ਼ਿੰਮੇਵਾਰ ਬੈਠੇ ਹਾਂ। ਜਿਹੜਾ ਅਸੀਂ ਬਣਾਇਆ, ਅਸੀਂ ਇਹ ਜਵਾਬਦੇਹ ਵੀ ਹੈ। ਸੋ ਇਹਦੇ ਵਾਸਤੇ ਜੇ ਇਹਨਾਂ ਨੂੰ ਗੱਲ ਕਰਨੀ ਚਾਹੀਦੀ ਵੀ ਥਾਪਰ ਮਾਡਲ ਸਾਡਾ ਫੇਲ ਹੋਇਆ, ਕਿਉਂ ਫੇਲ ਹੋਇਆ? ਉਹਦਾ ਕਾਰਨ ਵੀ ਤੁਹਾਨੂੰ ਦੱਸ ਦਿੰਦੇ ਹਾਂ ਕਿ ਜਦੋਂ ਅਸੀਂ ਸਰਕਾਰੀ ਪੈਸਾ ਦਿੰਦੇ ਹਾਂ, ਪੈਸਾ ਤਾਂ ਲੋਕਾਂ ਦਾ ਹੁੰਦਾ, ਉਹ ਪੈਸਾ ਕੋਸ਼ਿਸ਼ ਕਰਦੇ ਆ ਕਿ ਉਹ ਜਿਹੜਾ ਹੈ ਉਹ ਖਾਣ ਵਾਲੇ ਕੁਛ ਮਹਿਕਮੇ ਦੇ ਅਫਸਰ ਰਲ ਜਾਂਦੇ ਆ, ਕੁਛ ਲੀਡਰ ਸਾਹਿਬਾਨ ਰਲ ਜਾਂਦੇ ਆ, ਤੇ ਉੱਥੇ ਪਿੰਡ ਵਿੱਚ ਕੁਛ ਵੀ ਨਹੀਂ ਲੱਗਦਾ। ਜਦੋਂ ਪੈਸਾ ਅਸੀਂ ਖਾ ਹੀ ਲਵਾਂਗੇ, ਮਾੜੇ ਪੈਪ ਪਾਵਾਂਗੇ, ਮਾੜਾ ਮਿਸਤਰੀ ਲਾਵਾਂਗੇ, ਪਾਣੀ ਚੱਲਦੇ ਨਹੀਂ ਗੇ, ਸਾਰੇ ਬੰਦ। ਸੋ ਇਸ ਵਾਸਤੇ ਉਹਦੇ ਜ਼ਿੰਮੇਵਾਰ ਵੀ ਕਰਪਸ਼ਨ ਆ। ਸੋ ਇਸ ਵਾਸਤੇ ਜਿਹੜਾ ਉਹਨਾਂ ਨੂੰ ਪਹਿਲਾਂ ਇਹਦੇ ਬਾਰੇ ਸਮਝ ਲੈਣਾ ਸੀ, ਸਾਡੇ ਦੇ ਨਾਲ ਗੱਲ ਕਰ ਲੈਂਦੇ, ਅਸੀਂ ਉਹਨੂੰ ਦੱਸ ਦਿੰਦੇ ਵੀ ਥਾਪਰ ਮਾਡਲ ਕਿੱਥੇ ਕਿੱਥੇ ਬਣਿਆ, ਸੀਚੇਵਾਲ ਮਾਡਲ ਕਿੱਥੇ ਕਿੱਥੇ ਬਣਿਆ। ਇਹਨਾਂ ਨੇ ਥਾਪਰ ਮਾਡਲ ਲਾਗੂ ਕੀਤਾ, ਥਾਪਰ ਮਾਡਲ ਪਿੰਡਾਂ 'ਚ ਬਣਾਇਆ, ਉਹ ਫੇਲ ਹੋਇਆ, ਉਹਦੇ ਜਵਾਬਦੇਹ ਵੀ ਇਹ ਆ।
ਸਿੱਖਿਆ ਨੂੰ ਲੈ ਕੇ ਬਾਬਾ ਜੀ
ਨਹੀਂ, ਅਸੀਂ ਤਾਂ ਵੀ ਅਸੀਂ ਇੰਜੀਨੀਅਰ ਆ ਕੋਈ, ਜਾਂ ਅਸੀਂ ਕੋਈ ਪੜ੍ਹਾਈ ਕੀਤੀ, ਅਸੀਂ ਬੀਏ ਸੈਕੰਡ ਈਅਰ ਤੇ ਹਟ ਗਏ ਸੀ। ਹਾਂ, ਸਾਨੂੰ ਪਟਿਆਲਾ ਯੂਨੀਵਰਸਿਟੀ ਨੇ ਡੀਐਲਐਡ ਦੀ ਡਿਗਰੀ ਦਿੱਤੀ ਹੈ। ਅਸੀਂ ਆਪਣੇ ਨਾਲ ਨਾਲ ਡਾਕਟਰ ਵੀ ਲਾ ਸਕਦੇ ਹਾਂ, ਪਰ ਅਸੀਂ ਨਹੀਂ ਲਾਉਂਦੇ। ਸਾਨੂੰ ਤਿੰਨ ਯੂਨੀਵਰਸਿਟੀਆਂ ਨੇ ਡਿਗਰੀਆਂ ਦਿੱਤੀਆਂ, ਉਹ ਸਾਡੇ ਕੋਲ ਆ। ਸਾਨੂੰ ਭਾਰਤ ਦੇ ਰਾਸ਼ਟਰਪਤੀ ਨੇ ਜਿਹੜਾ ਹੈ ਪਦਮ ਸ਼੍ਰੀ ਦਾ ਸਨਮਾਨ ਦਿੱਤਾ। ਭਾਰਤ ਦੇ ਰਾਸ਼ਟਰਪਤੀ APJ Abdul Kalam ਦੋ ਵਾਰ ਇੱਥੇ ਆਏ ਸੁਲਤਾਨਪੁਰ। ਇੱਕ ਵਾਰ ਉਹਨਾਂ ਨੇ ਵੇਈਂ ਦੇਖੀ, ਦੂਸਰੀ ਵਾਰੀ ਕਹਿੰਦੇ ਕਿ ਬਾਬਾ ਜੀ, ਜਿਹੜੀ ਤੁਸੀਂ ਕਹਿੰਦੇ 8 ਕਿਲੋਮੀਟਰ ਪਾਈਪਲਾਈਨ ਪਾ ਕੇ ਅਸੀਂ ਖੇਤੀ ਨੂੰ ਪਾਣੀ ਲਾਉਂਦੇ ਹਾਂ, ਉਹ ਉਹਨਾਂ ਨੇ ਆਣ ਕੇ ਦੇਖੀ। ਫਿਰ ਜਿਹੜੀ ਹੈਗੀ ਐਨਜੀਟੀ ਦੇ ਜਿਹੜੇ ਚੇਅਰਮੈਨ ਆ, ਉਹ ਹਰ ਫੈਸਲੇ ਦੇ ਵਿੱਚ ਇਹ ਲਿਖਦੇ ਆ, ਜਿੱਥੇ ਇਹਦਾ ਦਿੰਦੇ ਆ ਵੀ ਸੀਚੇਵਾਲ ਮਾਡਲ ਜਿਹੜਾ ਹੈ ਇਹਨਾਂ ਨੂੰ ਅਪਣਾਓ। ਇਸ ਵੇਲੇ ਜਿਹੜੇ ਹੈਗੇ ਐਨਜੀਟੀ ਦੇ ਜਿਹੜੇ ਜੱਜ ਸਾਹਿਬਾਨ ਆ, ਉਹ 22 ਤਰੀਕ ਨੂੰ ਆਏ, ਉਹਨਾਂ ਨੇ ਵੀ ਆਪਣੇ ਫੈਸਲੇ ਵਿੱਚ ਲਿਖਿਆ ਵੀ ਸੀਚੇਵਾਲ ਮਾਡਲ ਜਿਹੜਾ ਹੈਗਾ ਇਹਨੂੰ ਅਪਣਾਓ। ਹੁਣ ਜਿਹੜਾ ਹੈ ਫਿਰ ਉਮਾ ਭਾਰਤੀ ਇੱਥੇ ਆਈ, ਗੰਗਾ ਉੱਤਰਾਖੰਡ ਤੋਂ ਲੈ ਕੇ ਪੱਛਮੀ ਬੰਗਾਲ ਤੱਕ ਸਾਰੇ ਪਿੰਡਾਂ ਦੇ ਪੰਚ ਸਰਪੰਚ ਤੇ ਉਹਨਾਂ ਦੇ ਨਾਲ ਟੈਕਨੀਕਲੀ ਮਾਹਰ, ਉਹ ਸਾਰੇ ਇੱਥੇ ਆਣ ਕੇ ਵੇਖ ਕੇ ਗਏ। ਬਿਹਾਰ ਦੇ ਮੁੱਖ ਮੰਤਰੀ ਇਹ, ਹਰਿਆਣਾ ਦੇ ਮੁੱਖ ਮੰਤਰੀ ਇਹ, ਜਿਹੜਾ ਮੱਧ ਪ੍ਰਦੇਸ਼, ਉਹਨਾਂ ਨੇ ਇਹ ਸੀਚੇਵਾਲ ਮਾਡਲ ਨੂੰ ਜਿਹੜਾ ਹੈਗਾ ਕਿਹਾ ਕਿ ਅਸੀਂ ਲਾਗੂ ਕਰਾਂਗੇ। ਹੁਣ ਕੀ ਇਹਨਾਂ ਨੂੰ ਸੀਚੇਵਾਲ ਦੇ ਨਾਂ ਤੋਂ ਅਲਰਜੀ ਹੈ, ਇਹ ਤਾਂ ਦੱਸ ਸਕਦੇ ਆ। ਤਿੰਨ ਡਿਗਰੀਆਂ ਸਾਡੇ ਕੋਲ ਯੂਨੀਵਰਸਿਟੀ ਵੱਲੋਂ ਦਿੱਤੀਆਂ ਹੈਗੀਆਂ, ਜੇ ਉਹਨਾਂ ਨੂੰ ਕਿਸੇ ਨੂੰ ਸ਼ੱਕ ਹੋਵੇ ਤਾਂ ਦਿਖਾ ਦਾਂਗੇ, ਕੋਈ ਨਹੀਂ।
ਬਾਬਾ ਜੀ, ਕੱਲ ਲੱਖਾ ਸਿਧਾਣਾ ਬੁੱਢੇ ਦਰਿਆ ਤੇ ਪਹੁੰਚਦੇ ਨੇ।
ਕਿ ਜਿੱਥੇ ਅਸੀਂ ਕੱਲ ਵੀਡੀਓ ਪਾਈ ਆ, ਉੱਥੇ ਹੁਣ ਵੀ ਤੁਸੀਂ ਚਲੇ ਜਾਓ। ਜਿੱਥੇ ਉਹ ਖੜੇ ਹੋਣ, ਅਸੀਂ ਉਹਦੇ ਤੇ ਗਰੰਟੀ ਦਿੱਤੀ ਨਹੀਂ। ਅਸੀਂ ਤਾਂ ਇਹ ਕਿਹਾ ਵਾ ਵੀ ਪਾਣੀ ਦੁਬਾਰਾ ਚਾਲੂ ਹੋ ਗਿਆ, ਜਿਹੜਾ ਅੱਪਰ ਤੋਂ ਆਉਂਦਾ ਵਾ ਜਲੰਧਰ ਲੁਧਿਆਣੇ ਦੇ ਚੜ੍ਹਦੇ ਪਾਸੇ ਜਿਹੜੀਆਂ ਡੈਰੀਆਂ ਦਾ ਗੋਹਾ ਬੰਦ ਕਰਾਇਆ, 70 MLD ਪਾਣੀ ਜਿਹੜਾ 90 MLD ਉਹ ਬੰਦ ਕਰਾਇਆ। ਦੂਸਰੀਆਂ ਡੈਰੀਆਂ ਦੇ ਉੱਤੇ ਕੰਮ ਕਰ ਰਹੇ ਆ, ਉਹਦੀ ਸਫਾਈ ਕਰ ਰਹੇ ਆ। ਅਸੀਂ ਤਾਂ ਉੱਥੇ ਕਰ ਰਹੇ ਹਾਂ, ਘਾਟ ਬਣਾਏ। ਅਸੀਂ ਤਾਂ ਜਿੱਥੇ ਉਹ ਕਹੇ, ਅਸੀਂ ਤਾਂ ਕਹਿ ਹੀ ਨਹੀਂ ਰਹੇ, ਦਾਅਵਾ ਨਹੀਂ ਕਰ ਰਹੇ। ਜਦੋਂ ਅਸੀਂ ਦਾਅਵਾ ਕਰਾਂਗੇ ਫਿਰ ਇਹ ਕਹਿ ਸਕਦੇ ਹਾਂ। ਜਿੰਨੀ ਵਾਰੀ ਲੋਕ ਦਾਅਵਾ ਕਰਦੇ ਆ ਜਾਣ ਇੱਥੇ, ਜਦੋਂ ਮਰਜ਼ੀ ਦੇਖ ਲੈਣ ਪਾਣੀ ਸਾਫ਼ ਹੈ ਕਿ ਨਹੀਂ।
ਹਾਂ, ਉਹਦਾ ਜਿੱਦਣ ਅਸੀਂ ਉਹਨੂੰ ਕਹਿ ਦਾਂਗੇ ਵੀ ਹੁਣ ਸਾਫ਼ ਆ, ਉਦੋਂ ਮਗਰੋਂ ਜਾ ਕੇ ਕੋਈ ਚੈੱਕ ਕਰ ਲਓ। ਅਸੀਂ ਤਾਂ ਇਹ ਕਹੇ ਨਹੀਂ, ਅਸੀਂ ਤਾਂ ਸਾਫ਼ ਸ਼ੁਰੂ ਕੀਤਾ, ਸ਼ੁਰੂਆਤ ਕੀਤੀ ਹੈ। ਗੋਹਾ ਉਹਦੇ ਵਿੱਚ ਪੈਣਾ ਬੰਦ ਹੋਇਆ, ਉਹਨਾਂ ਨੂੰ 2 ਮਹੀਨੇ ਉਹਨਾਂ ਦਾ ਗੋਹਾ ਅਸੀਂ ਚੱਕਦੇ ਰਹੇ ਹਾਂ ਵੀ ਤੁਸੀਂ ਵਿੱਚ ਨਾ ਪਾਓ, ਅਸੀਂ ਇਹਦਾ ਚੱਕਦੇ ਹਾਂ। ਪਿੰਡਾਂ ਦੇ ਵਿੱਚ ਅੱਠਾਂ ਪਿੰਡਾਂ ਦਾ ਪਾਣੀ ਪੈਂਦਾ ਸੀ, ਉਹਨਾਂ ਦੇ ਸੀਚੇਵਾਲ ਮਾਡਲ ਉੱਥੇ ਲਾਇਆ। ਉਹ ਪਾਣੀ ਜਿਹੜਾ ਪਿੱਛੋਂ ਅੱਗੇ ਛੱਡਦੇ ਵੀ ਸੀ ਤੇ ਗੋਹਾ 5-5 ਫੁੱਟ ਵਿੱਚ ਸੀ, ਉਹ ਸਾਫ਼ ਹੀ ਨਹੀਂ ਹੁੰਦਾ ਸੀ। ਹੁਣ ਉਹ ਸਾਰਾ ਥੱਲੇ ਰੇਤਾ ਨਿਕਲ ਆਈ ਹੈ ਤੇ ਜਿਹੜਾ ਹੈ ਵਿਸਾਖੀ ਦੇ ਉੱਤੇ ਪਿੰਡ ਜਿਹੜਾ ਹੈਗਾ ਧੂਬੜੀ, ਉੱਥੇ ਜਿਹੜਾ ਹੈਗਾ, ਜਿਹੜਾ ਉਧਰ ਨੂੰ ਅਖੰਡ ਪਾਠ ਵੀ ਹੋਣਾ, ਸੰਗਤਾਂ ਉੱਥੇ ਇਸ਼ਨਾਨ ਵੀ ਕਰਨੀ ਹੈ। ਉੱਥੇ ਫਿਰ ਆ ਕੇ ਦੇਖ ਲਓ, ਜਿੱਥੇ ਅਸੀਂ ਗਏ, ਅਸੀਂ ਉੱਥੇ ਹੁਣ ਵੀ ਜ਼ਿੰਮੇਵਾਰ ਹਾਂ। ਪਰ ਜਿੱਥੇ ਅਸੀਂ ਗਏ ਹੀ ਨਹੀਂ ਰਹੇ, ਉਹਨਾਂ ਦੇ ਸਾਰੇ ਜਿਹੜੇ ਹੈਗੇ ਆ ਮਾਲਵੇ 'ਚ ਥੋੜ੍ਹੀਆਂ ਜਿਹੜੀਆਂ ਡਰੇਨਾਂ ਵਾ ਕੱਲੀ, ਉਹਨਾਂ ਦਾ ਹਰ ਥਾਂ ਜਿਹੜਾ ਹੈਗਾ, ਹਰ ਡਰੇਨ ਦੇ ਵਿੱਚ ਗੰਦਾ ਪਾਣੀ ਪੈ ਰਿਹਾ। ਜਿੰਨਾ ਅਸੀਂ ਕਹਿ ਰਹੇ ਹਾਂ, ਉਹਦੇ ਉੱਤੇ ਕੋਈ ਹੋਵੇ, ਜਦੋਂ ਮਰਜ਼ੀ ਉੱਥੇ ਆ ਜਾਣ, ਉਹਦੇ ਬੰਦ ਜਿਹੜਾ ਆਣ ਕੇ ਉੱਥੇ ਚੈੱਕ ਕਰ ਲੈਣ, ਸਾਡੇ ਤੋਂ ਬਿਨਾਂ ਵੀ ਉੱਥੇ ਜਾ ਸਕਦੇ ਆ। ਜਿਹੜੇ ਗੋਹੇ ਪੈਂਦੇ ਸੀ, ਉਹਨਾਂ ਨੂੰ ਬੇਨਤੀ ਕਰਕੇ ਬੰਦ ਕਰਾਇਆ, ਲਗਾਤਾਰ ਲੱਗੇ ਹੋਏ ਆ। ਤੇ ਜਿੱਦਣ ਸਾਫ਼ ਹੋ ਗਿਆ ਬੁੱਢਾ ਦਰਿਆ, ਉਦੋਂ ਅਸੀਂ ਕਹਾਂਗੇ ਤੇ ਉਦੋਂ ਫਿਰ ਚੈੱਕ ਵੀ ਕਰ ਸਕਦੇ ਹਾਂ, ਕੋਈ ਪ੍ਰੋਬਲਮ ਨਹੀਂ।
ਕਿੰਨਾ ਕੁ ਸਮਾਂ ਹੋਰ ਲੱਗ
ਕਰਦੇ ਨਹੀਂ, ਅਸੀਂ ਪਹਿਲੇ ਦਿਨ ਤੋਂ ਕਿਹਾ ਲੱਗੇ ਹੋਏ ਆ ਤੇ ਆਸ ਕਰਦੇ ਹਾਂ ਬਹੁਤ ਛੇਤੀ, ਕੋਈ ਸਾਲਾਂ ਬੱਧੀ ਨਹੀਂ, ਛੇਤੀ ਇਹਦੇ ਰਿਜ਼ਲਟ ਆਉਣਗੇ, ਕਿਉਂਕਿ ਦਾਅਵਾ ਕਰ ਦੇਣਾ ਮਗਰੋਂ ਨਾ, ਫਿਰ ਉਹ ਬੰਦਾ ਫਸ ਜਾਂਦਾ। ਸੋ ਇਸ ਵਾਸਤੇ ਅਸੀਂ ਆਪਣੀ ਜਿੰਨੀ ਮਿਹਨਤ ਆ, ਜਿਹੜਾ ਕਹਿੰਦੇ ਜਿਹੜਾ ਘਾਟ ਬਣਾ ਰਹੇ ਆ, ਜਿਹੜੇ ਉੱਥੇ ਲੱਗੇ ਹੋਏ ਆ ਦਿਨ ਰਾਤ, ਅਸੀਂ ਤਾਂ ਕਹਿੰਦੇ ਕੱਲ੍ਹ ਨੂੰ ਸਾਫ਼ ਹੋਵੇ, ਪਰ ਉਹਦੇ ਵਾਸਤੇ ਜਿਹੜਾ ਹੈਗਾ ਹਰ ਚੀਜ਼ ਦਾ ਜਿਹੜਾ ਹੈਗਾ, ਜਿੰਨਾ ਚਿਰ ਅਸੀਂ ਉਹਦਾ ਬਦਲ ਨਹੀਂ ਦਿੰਦੇ, ਪਿੰਡਾਂ ਦੇ ਪਾਣੀ ਬੰਦ ਹੀ ਨਹੀਂ ਹੋਣੇ ਕਿ ਭਾਵੇਂ ਜਿੰਨੇ ਮਰਜ਼ੀ ਜੋ ਉੱਥੇ ਮਰਜ਼ੀ ਰੌਲਾ ਪਾਈ ਜਾਓ। ਹੁਣ ਉਹਨਾਂ ਨੇ ਪ੍ਰਬੰਧ ਕਰ ਦਿੱਤਾ, ਡੇਅਰੀਆਂ ਵਾਲਿਆਂ ਦਾ ਪ੍ਰਬੰਧ ਹੋ ਗਿਆ, ਉਹਨਾਂ ਨੂੰ ਪੰਜ ਖੇਤ ਦੇ ਦਿੱਤੇ ਗੋਹਾ ਸੁੱਟਣ ਵਾਸਤੇ, ਉਹਨਾਂ ਦੇ ਪਿੰਡਾਂ ਨੂੰ ਜਿਹੜੇ ਹੈਗੇ ਵੈਕੂਮ ਪੰਪ ਦੇ ਦਿੱਤੇ, ਤਾਂ ਕਿ ਜਿਹੜਾ ਹੈਗਾ ਕਿਸੇ ਨੂੰ ਲੋੜ ਆ ਤਾਂ ਉਹਨੂੰ ਵਰਤ ਸਕਦਾ। ਸੋ ਉੱਥੇ ਜਿਹੜੇ ਦੋ ਪਿੰਡਾਂ ਦਾ ਪਾਣੀ ਸੀ, ਉਹਨੂੰ ਜਿਹੜਾ ਹੈਗਾ 17 ਲੱਖ ਰੁਪਈਆ ਦੇ ਦਿੱਤਾ, ਉਹ ਪਾਈਪਲਾਈਨ ਪੈ ਰਹੀ ਹੈ। ਸੋ ਉਹਦਾ ਬਦਲ ਜਿਹੜਾ ਹੈਗਾ ਜਿੰਨਾ ਚਿਰ ਆਪਾਂ ਨਹੀਂ ਦਿੰਦੇ, ਜੇ ਪਾਣੀ ਡਿੱਗ ਰਿਹਾ ਤਾਂ ਰੌਲਾ ਤਾਂ ਅਸੀਂ ਵੀ ਪਾਉਂਦੇ ਹਾਂ ਵੀ ਪੈ ਰਿਹਾ ਹਜੇ, ਅਸੀਂ ਕਦੋਂ ਕਹਿੰਦੇ ਵੀ ਪਾਣੀ ਬੰਦ ਹੋ ਗਿਆ? ਪਰ ਜਿਹੜੇ ਬੰਦ ਹੋਏ ਆ, ਉਹ ਤੁਹਾਨੂੰ ਦਿਖਾ ਰਹੇ ਆ, ਪਾਣੀ ਉਹਦੇ ਵਿੱਚ ਆ ਰਿਹਾ। ਆਉਣ ਵਾਲੇ ਸਮਾਂ 'ਚ ਇਹ ਵੀ ਜਿਹੜਾ ਹੈਗਾ ਪੂਰਾ ਹੋਊਗਾ। ਗੁਰੂ ਪਾਤਸ਼ਾਹ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ, ਬਾਬਾ ਨਾਨਕ ਕਿਰਪਾ ਕਰੇ, ਪਵਿੱਤਰ ਬੁੱਢਾ ਦਰਿਆ ਵੀ ਸਾਫ਼ ਸੁਥਰਾ ਹੋਵੇ, ਸਾਰੇ ਮਾਲਵਾ ਰਾਜਸਥਾਨ ਦੇ ਲੋਕ ਜਿਹੜੇ ਹੈ ਉਹ ਸਾਫ਼ ਸੁਥਰਾ ਪਾਣੀ ਉਹਨਾਂ ਤੱਕ ਪਹੁੰਚੇ। ਇਹਦੇ ਵਾਸਤੇ ਆਸਵੰਦ ਵੀ ਹੈ, ਅਰਦਾਸ ਵੀ ਕਰਦੇ ਹਾਂ ਗੁਰੂ ਦੇ ਚਰਨਾਂ 'ਚ, ਤੇ ਸਾਨੂੰ ਭਰੋਸਾ ਵੀ ਇਹਦੇ ਤੇ ਜ਼ਰੂਰ ਜਿਹੜਾ ਹੈ ਪਵਿੱਤਰ ਬੁੱਢਾ ਦਰਿਆ ਸਾਫ਼ ਸੁਥਰਾ ਹੋਊਗਾ।